ਓ ਬੱਲੇ ਬੱਲੇ ਜਗਤਾਰ ਤੇ ਕੀ ਹਾਲ ਨੇ ਕੀ ਹਾਲ ਆਗਾ ਨਾ ਵਧੀਆ ਵਧੀਆ ਤੁਸੀਂ ਦੱਸੋ ਹਾਲ ਕਾਦੇ ਆ ਯਾਰ ਕੀ ਕਰੀਦਾ ਆਪਣੀ ਤਾਂ ਆਪਾਂ 2000 ਥੱਲੇ ਵੰਦੀ ਗਰੀ ਜਾਂਦੀ ਆ ਕੀ ਹੋ ਗਿਆ ਪਾਰਟੀ ਨੂੰ ਇੰਨੀ ਆਪਾਂ ਮਿਹਨਤ ਕਰਦੇ ਆ ਕੀ ਹੋ ਗਿਆ ਪਾਰਟੀ ਨੂੰ ਕੋਈ ਜਨ ਆ ਯਾਰ ਸਮਝ ਨਹੀਂ ਆਉਂਦਾ ਫਿਰ ਆਪਾਂ ਪਤਨੀ ਪੁੱਤਰੀ ਕਢਾ ਲੈਨੇ ਕੋਈ ਇਹ ਦੋ ਕਢਾਈ ਦੇ ਇੱਕ ਤਾਂ ਉਹ ਆਰਾਮ ਆਪਣੇ ਪਰੇ ਉਧਰ ਸੜਕ ਦੇ ਬਾਹਰ ਲੀਤੇ ਹੋਣ ਸਾਡੇ ਪਰੇ ਯਾਰ ਆਰਾਮ ਦੇ ਓਏ ਆਪਣਾ ਬੱਲੀ ਬੂਲ ਵਾਲਾ ਪੰਡਤ ਵਧੀਆ ਯਾਰ ਅੱਛਾ ਉਹ ਮਾਰਦਾ ਰੇਖੇ ਰੇਖ ਫੇਰ ਆਪਾਂ ਉੱਥੇ ਕੁਲੀ ਚੱਲਦੇ ਆ ਚੱਲ ਆਪਾਂ ਚੱਲ ਫੇਰ ਆ ਜਾ ਪੰਡਿਤ ਜੀ ਰਾਮ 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 ਪੰਡਿਤ ਜੀ ਰਾਮ ਰਾਮ ਕਿਵੇਂ ਆਉਣੀ ਹੋਏ ਬਖੋ ਪੰਡਿਤ ਜੀ ਜਰਾ ਪੱਤਰੀ ਖੋਲ ਕੇ ਦੇਖੋ ਸਾਡੀ ਪਾਰਟੀ ਦਿਨੋ ਦਿਨ ਡਿੱਗਦੀ ਕਿਉਂ ਜਾਂਦੀ ਆ ਤੀ ਤਾਂ ਆਪਾਂ ਹੁਣ ਖੋਲ ਦਿੰਨੇ ਆ ਠੀਕ ਹੈ ਲੈ ਦੇਖ ਫਿਰ ਸਾਡੀ ਪੱਤਰੀ ਕੀ ਕਹਿੰਦੀ ਆ ਇਹ ਲੱਗੇ ਪਾਰਟੀ ਜਾਊਗੀ ਉਹ ਵਰਕਰਾਂ ਨੂੰ ਖੁੰਗੇ ਲਾਊਗੀ ਤੇ ਨਾਲੇ ਆਪਣਾ ਢੂਆ ਕਟਾਊਗੀ ਉਹ ਜਿਹੜੇ ਕਰਦੇ ਘਾੜਾ ਮਾਲਾ ਜੀ ਇਹ ਪਾਰਟੀ ਕਿਵੇਂ ਬਚਾਉਣੀ ਹੈ ਉਹ ਸੋਚੇ ਥੋਟਾ ਲਾਲਾ ਜੀ ਬੰਦੇ ਜੀ ਕੀ ਲੱਗਦਾ ਇਹ ਵਰਕਰ ਬਣ ਐ ਤੇ ਨਹੀਂ ਰੋਸਦੇ ਰਹਿਣਗੇ ਆਪਾਂ ਇਹ ਵੀ ਪੱਤਰੀ ਚੋਂ ਦੇਖਦੇ ਆ ਲੈ ਦੇਖ ਫਿਰ ਪੱਤਰੀ ਇਹਦੇ ਬਾਰੇ ਕੀ ਕਹਿੰਦੀ ਆ ਲੈ ਸਭ ਵਰਕਰ ਰੋਂਦੇ ਰਹਿਣੇ ਨੇ ਉਹ ਵਿਰੋਧੀ ਆਣ ਸਿਰਾਂ ਤੇ ਬਹਿਣੇ ਨੇ ਤੇ 5 ਸਾਲ ਨਜ਼ਾਰੇ ਲੈਣੇ ਨੇ ਕਿਚੋਂ ਫੇਰ ਵਟਣਗੇ ਕਾਲਾ ਜੀ ਤੇ ਪਾਰਟੀ ਕਿਨੇ ਬਚਾਉਣੀ ਏ ਤੁਹਾਡੇ ਸੋਚੇ ਬਹਿ ਕੇ ਲਾਲਾ ਜੀ ਉਹ ਤੁਹਾਡਾ ਸੋਚੇ ਬਹਿ ਕੇ ਲਾਲਾ ਜੀ ਪਰ ਪੰਡਤ ਜੀ ਸਾਡੀ ਪਾਰਟੀ ਨੇ ਕੰਮ ਤਾਂ ਬਹੁਤ ਕੀਤੇ ਆ ਪਰ ਕਮੀ ਕਿਤੇ ਰਹਗੀ ਆਹ ਇਹ ਵੀ ਪੱਤਰੀ ਚੋ ਦੇਖਦੇ ਆ ਐਡੀ ਕਮੀ ਕਿੱਥੇ ਰਹਿ ਗਈ ਉਹ ਤੁਸੀਂ ਟਿੱਕਲੀ ਫਿਰਦੇ ਗਾਉਂਦੇ ਸੀ ਉਹ ਤੁਸੀਂ ਟਿੱਕਲੀ ਫਿਰਦੇ ਗਾਉਂਦੇ ਸੀ ਨਾ ਕੰਮ ਕਿਸੇ ਦੇ ਆਉਂਦੇ ਸੀ ਮਿਹਨਤੀ ਬੰਦੇ ਪਿੱਛੇ ਹਟਾਉਂਦੇ ਸੀ ਬਸ ਆਹੀ ਰੌਲਾ ਬਾਲਾ ਸੀ ਇਹ ਪਾਰਟੀ ਕਿਵੇਂ ਬਚਾਉਣੀ ਏ ਤੁਹਾਡਾ ਸੋਚੇ ਬੈ ਕੇ ਲਾਲਾ ਜੀ ਉਹ ਇਹ ਪਾਰਟੀ ਕਿਵੇਂ ਬਚਾਉਣੀ ਏ ਤੁਹਾਡਾ ਸੋਚੇ ਬੈ ਕੇ ਲਾਲਾ ਜੀ ਪੰਡਤ ਜੀ ਕਿਕਲੀਆਂ ਤਾਂ ਸੱਚੀਆਂ ਹੀ ਗਾਈਆਂ ਸੀ ਫੇਰ ਕਿਉਂ ਹਰ ਗਏ ਵਾਹ ਇਹ ਵੀ ਪੱਤਰੀ ਚੋਂ ਦੇਖ ਲੈਣੇ ਆਂ ਵੀ ਕਿਕਲੀਆਂ ਗਾਈਆਂ ਸੀ ਸੱਚੀਆਂ ਗਾਈਆਂ ਸੀ ਫੇਰ ਵੀ ਕਿਉਂ ਹਰ ਗਏ ਲੈ ਲੈ ਇਹਦੇ ਬਾਰੇ ਪੱਤਰੀ ਮੇਰੀ ਕੀ ਕਹਿੰਦੀ ਹੈ ਕਹਿੰਦੀ ਹੈ ਕਿਕਲੀ ਪੁੱਠੀ ਪੈ ਗਈ ਏ ਇੱਕ ਕਿਕਲੀ ਉੱਠੀ ਪੈ ਗਈ ਏ ਬੇਅਦਬੀ ਲੈ ਕੇ ਬਹਿ ਗਈ ਏ ਉਹ ਜਿਹੜੀ ਜਾਂਚ ਵਿਚਾਲੇ ਰਹਿ ਗਈ ਏ ਤੁਸੀਂ ਵਟ ਗਏ ਉਹ ਤੋਂ ਟਾਲਾ ਦੀ ਇਹ ਪਾਰਟੀ ਕਿਵੇਂ ਬਚਾਉਣੀ ਏ ਤੁਹਾਡਾ ਸੋਚੇ ਬਹਿ ਕੇ ਲਾਲਾ ਜੀ ਇਹ ਪਾਰਟੀ ਕਿਵੇਂ ਬਚਾਉਣੀ ਏ ਤੁਹਾਡਾ ਸੋਚੇ ਬਹਿ ਕੇ ਲਾਲਾ ਜੀ ਪੰਡਤ ਜੀ ਕੋਈ ਵਧੀਆ ਜਿਹਾ ਆਪਾਂ ਕਰੋ ਇਸ ਤਰ੍ਹਾਂ ਤਾਂ ਲੋਕਾਂ ਨੇ ਸਾਨੂੰ ਪਿੰਡਾਂ 'ਚ ਨਹੀਂ ਵੜਦੇ ਨਾ ਇਹ ਵੀ ਪੱਤਰੀ 'ਚ ਉਹ ਦੇਖਦੇ ਆ ਲੈ ਸੁਣ ਫਿਰ ਇਹਦੇ ਬਾਰੇ ਪੱਤਰੀ ਕੀ ਕਹਿੰਦੀ ਆ ਉਹ ਇਹ ਛੱਡੋ ਫੁੱਲਾਂ ਚੋ ਲਿਆਉਣੇ ਜੀ ਇਹ ਛੱਡੋ ਫੁੱਲਾਂ ਚੋ ਲਿਆਉਣੇ ਜੀ ਕੰਮ ਆਪਣੇ ਵਰਕਰ ਆਉਣੇ ਜੀ ਤੇ ਪੈਣੇ ਲੀਡਰ ਮੱਲੀ ਸਮਝਾਉਣੇ ਜੀ ਜਿਹੜੇ ਕੰਮ ਤੋਂ ਵਟਨ ਕਾਲਾ ਜੀ ਇਹ ਪਾਰਟੀ ਕਿਵੇਂ ਬਚਾਉਣੀ ਏ ਤੁਹਾਡਾ ਸੋਚੇ ਬਹਿ ਕੇ ਲਾਲਾ ਜੀ ਓਏ ਪਾਰਟੀ ਕਿਵੇਂ ਬਚਾਉਣੀ ਏ ਤੁਹਾਡਾ ਸੋਚੇ ਬਹਿ ਕੇ ਲਾਲਾ ਜੀ ਜਗਨ ਜੀ ਪੰਡਤ ਜੀ ਨੇ ਰੇਖ ਚ ਮੇਖ ਤਾਂ ਮਾਰਤੀ ਹੁਣ ਕੰਮ ਆਪਣਾ ਵੀ ਆਪਾਂ ਲਾਲਾ ਜੀ ਨੂੰ ਇਹ ਸੁਨੇਹਾ ਚੰਗੀ ਤਰ੍ਹਾਂ ਪਹੁੰਚਾ ਦਈਏ ਵੀ ਪਾਰਟੀ ਦਾ ਆ ਹਾਲ ਆ ਤਾਂ ਪੁੱਠੀ ਪੈ ਰਹੀ ਆ ਬਿਲਕੁਲ ਜਨਤਾ ਜੀ ਤੂੰ ਸਹੀ ਕਿਹਾ ਪੰਡਤ ਜੀ ਨੇ ਉਪਾਏ ਵੀ ਸਹੀ ਦਤਾ ਆਪਾਂ ਜੋਰ ਮਾਰ ਕੇ ਸੁਨੇਹਾ ਪਾਰਟੀ ਦਾ ਕਮਚਾ ਇਹਾਰੇ ਆਪਾਂ ਇਹ ਵੀ ਕਹੀਏ ਕਿ ਜਿਹੜੇ ਦੂਜੀਆਂ ਪਾਰਟੀਆਂ ਤੋਂ ਲਿਆ ਕੇ ਸਿਰ ਤੇ ਬਿਠਾਏ ਨੇ ਉਹ ਪਾਰਟੀ ਦੇ ਵਫਾਦਾਰ ਨਹੀਂ ਉਹ ਤਾਂ ਆਉਧਿਆਂ ਦੇ ਭੁੱਖੇ ਨੇ ਤੇ ਇਹ ਪੁਰਾਣੇ ਵਰਕਰਾਂ ਦੀ ਪੁਸ਼ਪਰਤਾਲ ਕਰੋ ਹਾਂ ਬਿਲਕੁਲ ਫੇਰੀ ਪਾਰਟੀ ਬਚਾਈ ਜਾ ਸਕਦੀ